ਤੁਸੀਂ ਦੇਖ ਰਹੇ ਹੋ SMZNEWS, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ। ਅੱਜ ਆਪਾਂ ਫਿਰ ਗੱਲਬਾਤ ਕਰਾਂਗੇ ਸਿਆਸਤ ਨੂੰ ਲੈ ਕੇ, ਪਰ ਅੱਜ ਆਪਾਂ ਪੰਜਾਬ ਦੀ ਸਿਆਸਤ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਬਾਤਾਂ ਕਰਾਂਗੇ ਅਤੇ ਮੇਰੇ ਨਾਲ ਮੌਜੂਦ ਨੇ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਵਰਿੰਦਰ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਭੁਪਿੰਦਰ ਜੀ।
ਜੀ ਵਰਿੰਦਰ ਜੀ, ਅੱਜ ਜਿਵੇਂ 25 ਦਸੰਬਰ ਹੈ, ਕ੍ਰਿਸਚਨ ਭਾਈਚਾਰੇ ਦੇ ਨਾਲ ਸੰਬੰਧਿਤ ਇੱਕ ਵੱਡਾ ਤਿਉਹਾਰ ਹੈ ਕ੍ਰਿਸਮਸ ਦਾ। ਮੇਰੇ ਵੱਲੋਂ ਸਭ ਤੋਂ ਪਹਿਲਾਂ ਤੁਹਾਨੂੰ ਉਹਦੀਆਂ ਵਧਾਈਆਂ ਤੇ ਸਮੂਹ ਦਰਸ਼ਕਾਂ ਨੂੰ ਵੀ ਮੇਰੇ ਵੱਲੋਂ ਵਧਾਈਆਂ। ਤੇ ਉੱਥੇ ਜੇਕਰ ਗੱਲ ਕਰੀਏ ਸਿੱਖ ਭਾਈਚਾਰੇ ਦੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਲਾਸਾਨੀ ਸ਼ਹਾਦਤ ਨੂੰ ਮੇਰੇ ਵੱਲੋਂ ਕੋਟ-ਕੋਟ ਪ੍ਰਣਾਮ, ਸਮੂਹ ਦਰਸ਼ਕਾਂ ਨੂੰ ਅਤੇ ਉਹਨਾਂ ਦੀ ਸ਼ਹਾਦਤ ਨੂੰ ਮੇਰੇ ਵੱਲੋਂ ਕੋਟ-ਕੋਟ ਪ੍ਰਣਾਮ।
ਜੀ ਬਿਲਕੁਲ ਜੀ, ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਹੈ ਉਸ ਨੂੰ ਕੋਟਨ ਕੋਟ ਪ੍ਰਣਾਮ।
ਜੀ ਜੀ।
ਤੇ ਨਾਲ ਹੀ ਜੋ ਅੱਜ 25 ਦਸੰਬਰ ਹੈ, ਕ੍ਰਿਸਮਸ ਹੈ, ਤਾਂ ਇਸ ਕ੍ਰਿਸਮਸ ਡੇ ਦੇ ਉੱਤੇ ਸਭਨਾਂ ਨੂੰ, ਤੁਹਾਨੂੰ ਵੀ ਔਰ ਸਾਡੇ ਸਮੂਹ ਦਰਸ਼ਕਾਂ ਨੂੰ ਵੀ ਮੈਰੀ ਕ੍ਰਿਸਮਸ।
ਜੀ, ਜੀ, ਜੀ ਵਰਿੰਦਰ ਜੀ, ਆਪਾਂ ਸਿਆਸਤ ਦੀ ਗੱਲ ਕਰ ਲੈਂਦੇ ਹਾਂ। ਸਿਆਸਤ ਦੀ ਗੱਲ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਗੱਲਬਾਤ ਕਰ ਲਈਏ ਪੰਜਾਬ ਦੇ ਨਾਲ ਜੁੜੀ ਹੋਈ ਆ। ਪੰਜਾਬ ਦੇ ਵਿੱਚ ਜਿਹੜਾ ਕਿ ਪੰਜ ਦਰਿਆਵਾਂ ਦੀ ਧਰਤੀ ਤਾਂ ਕਿਹਾ ਹੀ ਜਾਂਦਾ ਤੇ ਨਾਲ ਇਹ ਵੀ ਕਿਹਾ ਜਾਂਦਾ ਹੈ ਕਿ ਛੇਵਾਂ ਦਰਿਆ ਜਿਹੜਾ ਵਗਿਆ ਸੀ ਪੰਜਾਬ ਦੇ ਵਿੱਚ ਜਾਂ ਵਗ ਰਿਹਾ ਵਾ, ਉਹਨੇ ਜਿੱਥੇ ਆਮ ਲੋਕਾਂ ਦੀ ਚਿੰਤਾ, ਨੌਜਵਾਨੀ ਨੂੰ ਕਰਾਹੇ ਪਾਇਆ, ਆਮ ਲੋਕਾਂ ਦੀ ਚਿੰਤਾ ਵਧਾਈ, ਉੱਥੇ ਹੀ ਪੁਲਿਸ ਪ੍ਰਸ਼ਾਸਨ ਦੇ ਲਈ ਵੀ ਇਹ ਬੜੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਸੀ। ਅਤੇ ਇਸ ਛੇਵੇਂ ਦਰਿਆ ਨੂੰ ਲੈ ਕੇ ਇੱਕ ਵੱਡੇ ਪੁਲਿਸ ਅਧਿਕਾਰੀ ਦਾ ਬਿਆਨ ਸਾਹਮਣੇ ਆਉਂਦਾ ਤੇ ਵੱਡੇ ਪੁਲਿਸ ਅਧਿਕਾਰੀ ਦੇ ਵੱਲੋਂ ਕੁਝ ਬਿਆਨ ਦਿੱਤਾ ਜਾਂਦਾ ਇਸ ਮਾਮਲੇ ਨੂੰ ਲੈ ਕੇ। ਉਹ ਕਿਹੜੇ ਅਧਿਕਾਰੀ ਨੇ ਅਤੇ ਉਹਨਾਂ ਦੇ ਵੱਲੋਂ ਕੀ ਬਿਆਨ ਦਿੱਤਾ ਗਿਆ ਵਾ ਅਤੇ ਕਿਹੜੇ ਮੈਂ ਛੇਵੇਂ ਦਰਿਆ ਦੀ ਗੱਲ ਕਰਦਾ, ਤੁਸੀਂ ਸਮਝ ਗਏ ਹੋਵੋਗੇ, ਉਹ ਵੀ ਸਾਡੇ ਦਰਸ਼ਕਾਂ ਨੂੰ ਇੱਕ ਵਾਰੀ ਜ਼ਰੂਰ ਚਾਨਣਾ ਪਾ ਦਿਓ।
ਭਿੰਦਰ ਜੀ,
ਜੀ।
ਅੰਮ੍ਰਿਤਸਰ ਪੁਲਿਸ ਨੇ
ਜੀ
ਦੋ ਕੈਦੀਆਂ ਸਣੇ 12 ਜਣਿਆਂ ਨੂੰ ਗ੍ਰਿਫਤਾਰ ਕੀਤਾ ਜਿਹਦੇ 'ਚ ਇੱਕ ਬੀਬੀ ਵੀ ਸ਼ਾਮਲ ਹੈ।
ਜੀ, ਜੀ।
ਹੁਣ ਗੱਲ ਇਹ ਹੈ ਕਿ ਇਹਨਾਂ ਕੋਲੋਂ 15 ਲੱਖ ਰੁਪਏ ਦੀ ਕੀਮਤ ਦੀਆਂ ਨਸ਼ੀਲੀਆਂ ਦਵਾਈਆਂ ਜਿਹੜੀਆਂ ਨੇ ਉਹ ਬਰਾਮਦ ਕੀਤੀਆਂ ਗਈਆਂ, ਕਾਬੂ ਕੀਤਾ ਗਿਆ।
ਜੀ,
ਤੇ ਜਦੋਂ ਪੁਲਿਸ ਵਾਲਿਆਂ ਨੇ ਇਹਨਾਂ ਦੇ ਉੱਤੇ ਪੂਰੀ ਤਰੀਕੇ ਦੇ ਨਾਲ ਜੋ ਜਾਂਚ ਪੜਤਾਲ ਕੀਤੀ, ਪੁੱਛਗਿੱਛ ਕੀਤੀ, ਤੇ ਪਤਾ ਲੱਗਿਆ ਕਿ ਬਹੁਤ ਵੱਡਾ ਨੈਕਸਸ ਜਿਹੜਾ ਉਹ U.P.
ਹੂੰ ਹੂੰ ਹੂੰ
ਤੇ Gujarat ਤੋਂ ਚੱਲ ਰਿਹਾ।
ਜੀ।
ਪੰਜਾਬ ਪੁਲਿਸ ਦਾ ਇਹ ਕਹਿਣਾ ਹੈ, ਗੁਰਪ੍ਰੀਤ ਸਿੰਘ ਭੁੱਲਰ ਜਿਹੜੇ ਕਿ ਕਮਿਸ਼ਨਰ ਨੇ ਪੰਜਾਬ ਅੰਮ੍ਰਿਤਸਰ ਪੁਲਿਸ ਦੇ, ਹੁਣ ਉਹਨਾਂ ਦਾ ਇਹ ਕਹਿਣਾ ਹੈ ਕਿ ਪੰਜਾਬੀ ਨੌਜਵਾਨਾਂ ਨੂੰ ਜਿਹੜਾ ਜਿਸ ਢੰਗ ਨਾਲ ਸਪਲਾਈ ਜਿਹੜੀ ਆ ਰਹੀ ਹੈ
ਹੂੰ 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 ਜੀ ਜੀ
U.P. ਔਰ Gujarat ਤੋਂ। ਗੱਲ ਇੱਦਾਂ ਹੈ ਕਿ U.P. ਔਰ Gujarat ਦੇ ਵਿੱਚ ਜਿਹੜੀਆਂ ਫਾਰਮਾਸਿਊਟੀਕਲ ਫੈਕਟਰੀਆਂ ਨੇ, ਉਹਨਾਂ ਦਾ ਜਿਹੜਾ ਨੈਕਸਸ ਹੈ, ਉਹ ਨਸ਼ੀਲੀਆਂ ਦਵਾਈਆਂ ਬਣਾਉਂਦੀਆਂ ਨੇ ਤੇ ਇੱਥੇ ਉਹਨਾਂ ਦੇ ਜਿਹੜੇ ਏਜੰਟ ਨੇ, ਕਈ ਬੰਦੇ ਨੇ, ਉਹਨਾਂ ਤੋਂ ਖਰੀਦ ਕੇ ਤੇ ਪੰਜਾਬ 'ਚ ਸਪਲਾਈ ਕਰਦੇ ਨੇ।
ਜੀ, ਜੀ ਜੀ।
ਸੋ ਗੱਲ ਇਹ ਹੈ ਕਿ ਇਹ ਜਿਹੜਾ ਕੰਮ ਧੰਦਾ ਕਾਫੀ ਸਮੇਂ ਤੋਂ ਚੱਲ ਰਿਹਾ, ਉੱਥੋਂ ਨਸ਼ੀਲੀਆਂ ਦਵਾਈਆਂ ਜਿਹੜੀਆਂ ਨੇ ਫਾਰਮਾਸਿਊਟੀਕਲ ਕਈ ਕੰਪਨੀਆਂ ਬਣਾਉਂਦੀਆਂ ਨੇ ਤੇ ਇੱਥੇ ਸਪਲਾਈ ਹੁੰਦੀਆਂ ਨੇ।
ਹੂੰ
ਉਹ ਨੈਕਸਸ ਦਾ ਜਿਹੜਾ ਭਾਂਡਾ ਭੱਜਿਆ ਗਿਆ ਅੰਮ੍ਰਿਤਸਰ ਪੁਲਿਸ ਵੱਲੋਂ।
ਜੀ ਜੀ
ਹੁਣ ਗੱਲ ਇੱਦਾਂ ਹੈ ਭੁਪਿੰਦਰ ਜੀ, ਜੇ ਆਪਾਂ ਜਿਸ ਢੰਗ ਨਾਲ ਤੁਸੀਂ ਛੇਵੇਂ ਦਰਿਆ ਦੀ ਗੱਲ ਕੀਤੀ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ੇ ਦਾ ਛੇਵਾਂ ਦਰਿਆ ਉਹ ਵਗ ਰਿਹਾ, ਹੜ੍ਹ ਹੀ ਆਇਆ ਹੋਇਆ ਮੈਂ ਕਹਿੰਦਾ ਇਸ ਵੇਲੇ, ਰੁੜਦੇ ਪਏ ਆ ਨੌਜਵਾਨ।
ਹੂੰ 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 ਬਿਲਕੁਲ ਜੀ, ਹੂੰ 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 ਜੀ, ਬਿਲਕੁਲ ਜੀ,
ਤੇ ਜੇ ਆਪਾਂ ਝਾਤ ਮਾਰੀਏ ਨਾ, ਨਸ਼ਾ ਸਾਡੇ ਪੰਜਾਬ ਦੇ ਵਿੱਚ ਇਹ ਕੋਈ ਨਵਾਂ ਨਹੀਂ ਹੈਗਾ।
ਹੂੰ
ਉਹ ਗੱਲ ਵੱਖਰੀ ਹੈ ਕਿ ਪਹਿਲਾਂ ਫੇਸ ਬਦਲਦੇ ਪਏ ਸੀ, ਜੇ ਮੈਡੀਕਲ ਨਸ਼ਾ, ਫਿਰ ਚਿੱਟੇ ਦਾ ਨਸ਼ਾ ਆ ਗਿਆ।
ਜੀ ਹੂੰ ਜੀ
ਤਾਂ ਪਹਿਲਾਂ ਜਿਹੜਾ ਹੁੰਦਾ ਸੀ ਨਾ ਨਸ਼ਾ, ਉਹ ਆਰਗੈਨਿਕ ਕਹਿ ਲਓ ਜਾਂ ਦੇਸੀ ਨਸ਼ਾ ਕਹਿ ਲਓ, ਭੁੱਕੀ ਡੋਡੇ ਫੀਮ ਹੋ ਗਈ, ਜਿਹੜਾ ਕਿ ਰਾਜਸਥਾਨ ਦੇ ਵਿੱਚ ਠੇਕੇ ਵੀ ਹੈਗੇ ਆ ਕਈ, ਹੈ ਨਾ, ਇਸ ਨਸ਼ੇ ਨੂੰ ਲੈ ਕੇ।
ਜੀ ਜੀ, ਠੇਕੇ ਵੀ ਆ ਜੀ
ਤੇ ਪੰਜਾਬ ਦੇ ਵਿੱਚ ਉਹ ਗੈਰ ਕਾਨੂੰਨੀ ਮੰਨਿਆ ਜਾਂਦਾ। ਪਰ ਪਹਿਲਾਂ ਨਾ ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਸੀ ਬੰਦੇ ਕਈ ਪਿੰਡਾਂ ਦੇ ਵਿੱਚ, ਉਹ ਭੁੱਕੀ ਡੋਡੇ ਵੀ ਖਾਂਦੇ ਸੀ।
ਜੀ ਹੂੰ
ਪੁਰਾਣੀਆਂ ਫਿਲਮਾਂ ਵੀ ਤੁਸੀਂ ਵੇਖੀਆਂ ਹੋਣੀਆਂ, ਕਈ ਦੂਰਦਰਸ਼ਨ 'ਤੇ ਸੀਰੀਅਲ ਵੀ ਵੇਖੇ ਹੋਣੇ ਆ।
ਜੀ
ਤੇ ਉਹ ਭੁੱਕੀ ਡੋਡੇ ਖਾਂਦੇ ਜਿਹੜੇ ਬੰਦੇ ਹੁੰਦੇ ਸੀ, ਉਹਨਾਂ ਨੂੰ ਸੱਦਦੇ ਹੁੰਦੇ ਸੀ ਅਮਲੀ।
ਜੀ ਜੀ ਬਿਲਕੁਲ
ਤੇ ਅਮਲੀ ਉਹ ਨਸ਼ੇ ਖਾਣ ਵਾਲੇ ਜਿਹੜੇ ਬੰਦੇ ਹੁੰਦੇ ਸੀ, ਉਹ ਹੱਡੋਂ ਪੈਰਾਂ ਤੋਂ ਜ਼ਰੂਰ ਮਤਲਬ ਕਿ ਉਹ ਉਹਨਾਂ ਤੋੜ ਆ ਜਾਂਦੀ ਸੀ, ਉਹ ਹਿੱਲ ਨਹੀਂ ਸੀ ਸਕਦੇ, ਉੱਠਦੇ ਨਹੀਂ ਸੀ ਜਿੰਨੀ ਦੇਰ ਤੱਕ ਉਹਨਾਂ ਦੇ ਨਸ਼ੇ ਦੀ ਤੋੜ ਪੂਰੀ ਨਹੀਂ ਸੀ ਹੁੰਦੀ, ਤੇ ਲੱਗੇ ਰਹਿੰਦੇ ਸੀ।
ਜੀ ਜੀ ਬਿਲਕੁਲ
ਤੁਸੀਂ ਇਹ ਵੀ ਦੇਖਿਆ ਹੋਣਾ ਕਿ ਉਹ ਬੰਦੇ ਪੂਰੀ ਉਮਰ ਜੀ ਕੇ ਆਪਣੇ ਬੁਢਾਪੇ ਤੱਕ ਜੀ ਕੇ ਜਾਂਦੇ ਸੀ।
ਜੀ ਬਿਲਕੁਲ।
ਉਹ ਨਸ਼ੇ ਹੱਡਾਂ ਨੂੰ ਜ਼ਰੂਰ ਲੱਗ ਜਾਂਦੇ ਸੀ, ਪਰ ਜਾਨਲੇਵਾ ਨਹੀਂ ਸੀ।
ਜਿਵੇਂ ਕਿ ਹੁਣ ਵਾਲੇ ਨਸ਼ੇ ਜਾਨਲੇਵਾ ਨੇ।
ਬਿਲਕੁਲ ਜੀ। ਹੁਣ ਜਿਹੜਾ ਨਸ਼ਾ ਹੈ, ਉਹ ਜਿਹੜਾ ਨਸ਼ੇੜੀ ਬੰਦਾ, ਉਹਦੀ ਤੇ ਉਮਰ ਹੀ ਬਹੁਤ ਥੋੜ੍ਹੀ ਰਹਿ ਜਾਂਦੀ ਹੈ।
ਜੀ।
ਉਹ ਵੀ ਦੌਰ ਸੀਗਾ ਜਦੋਂ ਮੈਡੀਕਲ ਨਸ਼ਾ ਵਿਕਦਾ ਹੁੰਦਾ ਸੀ, ਕੈਪਸੂਲ ਨਸ਼ੀਲੀਆਂ, ਅੱਜ ਵੀ ਵਿਕਦਾ।
ਜੀ
ਹੁਣ ਜਿਸ ਢੰਗ ਨਾਲ ਉਹ ਨਸ਼ੀਲੀਆਂ ਚੀਜ਼ਾਂ, ਦਵਾਈਆਂ ਵਿਕਦੀਆਂ ਪਈਆਂ ਨੇ, ਆ ਜਿਹੜੀ ਹੁਣੇ ਆਪਾਂ ਗੱਲ ਕੀਤੀ ਹੈ, ਅਜੇ ਵੀ ਉਹ ਚੀਜ਼ ਕਾਫੀ ਵੱਡੇ ਪੱਧਰ 'ਤੇ ਹੈ।
ਜੀ ਜੀ 15 ਹੂੰ
ਦੂਜੇ ਪਾਸੇ ਚਿੱਟੇ ਦਾ ਨਸ਼ਾ ਵੀ ਇਸ ਵੇਲੇ ਸਿਰ ਕੱਢ ਕੇ ਬੋਲਦਾ ਪਿਆ ਪੂਰੇ ਪੰਜਾਬ ਦੇ ਵਿੱਚ, ਜਦ ਕਿ ਹਾਲਾਂਕਿ ਪੁਲਿਸ ਵੱਲੋਂ ਜ਼ਰੂਰ ਇਹ ਦਾਅਵੇ ਕੀਤੇ ਜਾਂਦੇ ਨੇ ਕਿ ਅਸੀਂ ਫਲਾਣੀ ਬੰਦੇ ਨੂੰ ਫੜ ਲਿਆ ਫਲਾਣੀ ਜਗ੍ਹਾ, ਪਰ ਜਿਹੜੇ ਵੱਡੇ ਵੱਡੇ ਮਗਰਮੱਛ ਨੇ ਉਹ ਉਹਨਾਂ ਦਾ ਕੋਈ ਪਤਾ ਨਹੀਂ ਲੱਗਦਾ ਉਹ ਕਿੱਥੋਂ ਕੀ ਹਿਸਾਬ ਕਿਤਾਬ ਹੈ।
ਜੀ ਹੂੰ ਹੂੰ ਜੀ।
ਸੋ ਇਹ ਜਿਹੜਾ ਚਿੱਟੇ ਦਾ ਨਸ਼ਾ ਹੈ, ਇਹ ਤੇ ਜਵਾਨੀਆਂ ਰੋਲਦਾ ਪਿਆ, ਬਰਬਾਦ ਕਰ ਰਿਹਾ ਬੁਰੇ ਤਰੀਕੇ ਨਾਲ ਪੰਜਾਬੀਆਂ ਨੂੰ।
ਜੀ
ਜਿਹੜਾ ਹੈਗਾ ਉਹ ਪੰਜਾਬੀਅਤ ਔਰ ਪੰਜਾਬੀ ਲੋਕਾਂ ਦੀ ਜਿਹੜੀ ਜਵਾਨੀ ਉਹਨੂੰ ਢਾਹ ਲਾ ਰਿਹਾ।
ਹੂੰ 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 ਹੂੰ
ਹੁਣ ਜਿਸ ਢੰਗ ਨਾਲ U.P. ਤੇ Gujarat ਦੀਆਂ ਫਾਰਮਾਸਿਊਟੀਕਲ ਕੁਝ ਕੰਪਨੀਆਂ ਦਾ ਖੁਲਾਸਾ ਹੋਇਆ, ਬੜਾ ਹੈਰਾਨ ਕਰ ਦੇਣ ਵਾਲਾ।
ਜੀ।
ਔਰ ਕਿਤੇ ਨਾ ਕਿਤੇ ਇਹ ਐਵੇਂ ਲੱਗਦਾ ਕਿ ਸ਼ਾਇਦ ਪੰਜਾਬੀ ਨੌਜਵਾਨਾਂ ਦੇ ਨਾਲ ਕੋਈ ਖੁੰਦਕ, ਕੋਈ ਜਿੱਦਾਂ ਕੋਈ ਬਦਲਾਖੋਰੀ ਵਾਲੀ ਭਾਵਨਾ ਹੋਵੇ, ਜਾਂ ਕੁਝ ਲਾਲਚੀ ਲੋਕ ਨੇ ਜਿਹੜੇ ਉਹ ਲੋਕ ਪੈਸੇ ਦੇ ਕਰਕੇ ਇਸ ਧੰਦੇ ਨਾਲ ਜੁੜੇ ਨੇ।
ਹੂੰ ਧੰਦੇ ਨਾਲ ਜੁੜੇ ਜੀ।
ਔਰ ਬਹੁਤ ਸਾਰੇ ਕਈ ਵਾਰੀ ਇਹ ਵੀ ਦੇਖਣ ਨੂੰ ਮਿਲਦਾ ਕਿ ਬਹੁਤ ਸਾਰੇ ਇੰਟਰਨੈਸ਼ਨਲ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਔਰ ਜੋ ਕੁਝ ਸਾਡੇ ਦੇਸ਼ ਦੇ ਵਿੱਚ ਵੀ ਜਿਹੜੇ ਲੋਕ ਪੰਜਾਬੀਅਤ ਨੂੰ, ਪੰਜਾਬੀ ਲੋਕਾਂ ਨੂੰ ਪਸੰਦ ਨਹੀਂ ਕਰਦੇ, ਉਹਨਾਂ ਦੀ ਕੋਈ ਸਾਜ਼ਿਸ਼ ਹੋਵੇ, ਕਨਸਪੀਰੇਸੀ ਹੋਵੇ, ਇਹ ਵੀ ਚੀਜ਼ਾਂ ਕਈ ਵਾਰ ਸੁਣਨ ਨੂੰ ਮਿਲਦੀਆਂ ਨੇ।
ਜੀ ਜੀ।
ਕਿਉਂਕਿ ਜੇ ਆਪਾਂ ਗੱਲ ਕਰੀਏ ਵੀ ਪੰਜਾਬ ਦੇ ਬਾਰਡਰ ਜਾਂ ਪਾਕਿਸਤਾਨ ਦੇ ਬਾਰਡਰ ਨਾਲ ਲੱਗਦਾ ਤੇ ਉੱਥੋਂ ਸਪਲਾਈ ਹੁੰਦਾ ਨਸ਼ਾ।
ਹੂੰ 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 ਹੂੰ
ਹੁਣ ਦੇਖਿਆ ਜਾਏ Gujarat ਵੀ ਤੇ ਲੱਗਦਾ ਹੀ ਹੈ ਜੀ ਬਾਰਡਰ ਦੇ ਨਾਲ, ਤੇ ਆਪਾਂ ਗੱਲ ਕਰੀਏ ਰਾਜਸਥਾਨ ਲੱਗਦਾ ਬਾਰਡਰ ਦੇ ਨਾਲ ਪਾਕਿਸਤਾਨ ਦੇ।
ਜੀ ਬਿਲਕੁਲ। ਪਿੱਛੇ ਜੇ ਉੱਥੇ ਉਹ ਜੀ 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 ਬਿਲਕੁਲ।
ਜੀ
ਮੈਂ ਇਹ ਕਹਿਣ ਲੱਗਾ ਸੀ, Gujarat ਦੇ ਵਿੱਚ ਵੀ ਇੱਕ ਮਤਲਬ ਬਹੁਤ ਵੱਡੀ ਤਕੜੀ ਜਿਹੜੀ ਕਿ ਖੇਪ ਫੜੀ ਜਾਂਦੀ ਆ, ਉਹ 3000 ਕਿਲੋ ਦੀ ਖੇਪ ਜਿਹੜੀ ਫੜੀ ਜਾਂਦੀ ਆ, ਅਤੇ ਉਹ ਮਤਲਬ ਉੱਥੋਂ ਵੀ ਬਹੁਤ ਵੱਡੇ ਲੈਵਲ 'ਤੇ ਪੱਧਰ 'ਤੇ ਜਿਹੜੀ ਆ ਨਸ਼ਾ ਤਸਕਰੀ ਹੁੰਦੀ ਆ ਉੱਥੋਂ ਵੀ।
ਦੇਖੋ, ਪਰ ਉਹਦੇ ਭੁਗਤ ਭੋਗੀ ਕੌਣ ਨੇ?
ਜੀ ਜੀ
ਪੰਜਾਬ ਹੁਣ ਤੇ ਹਰਿਆਣੇ 'ਚ ਵੀ ਚਲੋ ਫੈਲਦਾ ਜਾ ਰਿਹਾ, ਪਰ ਪੰਜਾਬੀ ਨੌਜਵਾਨ ਜਿਹੜੇ ਆ ਉਹਨਾਂ ਨੂੰ ਸ਼ਿਕਾਰ ਬਣਾਇਆ ਜਾ ਰਿਹਾ, ਉਹ ਸ਼ਿਕਾਰ ਹੋ ਰਹੇ ਨੇ।
ਜੀ ਜੀ ਬਿਲਕੁਲ।
ਇਸ ਵੇਲੇ ਜੋ ਕਿੰਨੀਆਂ ਵੀ ਸਰਕਾਰਾਂ ਆਈਆਂ ਨੇ, ਪਿਛਲੀ ਸਰਕਾਰ ਵੀ ਦਾਅਵੇ ਕੀਤੇ ਸੀ, ਕੈਪਟਨ ਸਰਕਾਰ ਨੇ ਵੀ 4 ਹਫ਼ਤੇ 'ਚ ਨਸ਼ਾ ਖਤਮ ਕਰੇਗੀ, ਠੁੱਸ।
ਜੀ ਬਿਲਕੁਲ।
ਤੇ ਹੁਣ ਇਸ ਵੇਲੇ ਜੋ ਹਾਲਾਤ ਚੱਲਦੇ ਪਏ ਨੇ ਉਹ ਵੀ ਤੁਸੀਂ ਦੇਖ ਲਓ ਕਿੰਨਾ ਕੁ ਨਸ਼ਾ ਖਤਮ ਹੋਇਆ।
ਜੀ
ਸਮੇਂ-ਸਮੇਂ ਤੇ ਸਰਕਾਰਾਂ, ਪੁਲਿਸ ਦਾਅਵੇ ਕਰਦੀ ਹੈ ਕਿ ਛਾਪੇਮਾਰੀ ਕਰਦੀ ਹੈ, ਪਰ ਤੁਸੀਂ ਦੇਖ ਲਓ ਜਦੋਂ ਕਿਤੇ ਛਾਪਾ ਮਾਰਨ ਜਾਂਦੀ ਹੈ, ਕਈ ਵਾਰੀ ਇੱਥੇ ਲੁਧਿਆਣੇ 'ਚ ਵੀ ਆਪਣੇ 2-3 ਜਗ੍ਹਾ 'ਚ ਛਾਪੇਮਾਰੀ ਹੋਈ ਹੈ, DGP ਸਾਹਿਬ ਵੀ ਆਏ ਨੇ।
ਜੀ ਜੀ ਜੀ
ਤੇ ਹੁਣ ਜਿਹੜੇ ਜਦੋਂ ਪਤਾ ਲੱਗ ਜਾਂਦਾ ਲੋਕਾਂ ਨੂੰ ਤੇ ਲੋਕ ਸੰਭਾਲ ਕੇ ਉਹ ਰੱਖਣਗੇ, ਕਿਤੇ ਸਾਹਮਣੇ ਥੋੜ੍ਹਾ ਰੱਖ ਦੇਣਗੇ ਨਸ਼ਾ ਵੀ ਇਹ ਦੇਖੋ ਜੀ ਸਾਡੇ ਕੋਲ ਪਿਆ।
ਜੀ
ਉਹ ਮਿੰਟਾਂ ਸਕਿੰਟਾਂ ਦੇ ਵਿੱਚ ਉਹਨਾਂ ਨੂੰ ਪਹਿਲਾਂ ਹੀ ਇੰਤਜ਼ਾਮ ਕੀਤੇ ਹੁੰਦੇ ਨੇ ਵੀ ਅਸੀਂ ਕਿਸ ਢੰਗ ਨਾਲ ਇਹਨੂੰ ਟਿਕਾਣੇ ਲਾਉਣਾ।
ਜੀ
ਤੇ ਜਾਂ ਤੇ ਛਾਪੇਮਾਰੀ ਹੋਵੇ ਨਾ, ਪਤਾ ਹੀ ਨਹੀਂ ਲੱਗਣ ਦੇਣ, ਇਹੋ ਜਿਹੀ ਗੁਪਤ ਤਰੀਕੇ ਨਾਲ ਸਾਦੀਆਂ ਵਰਦੀਆਂ ਦੇ ਵਿੱਚ ਜਾਂ ਕਿਸੇ ਢੰਗ ਨਾਲ ਛਾਪੇਮਾਰੀ ਹੋਵੇ, ਪਤਾ ਲੱਗੇ, ਫੜੇ ਜਾਣ।
ਜੀ। ਹੂੰ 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 ਜੀ
ਤਾਂ ਇਸ ਤਰੀਕੇ ਦੇ ਨਾਲ ਜੋ ਇਸ ਵੇਲੇ ਨਸ਼ੇ ਦਾ ਦਰਿਆ ਹੈ ਉਹ ਵਾਕਿਆ ਭੁਪਿੰਦਰ ਜੀ ਠੱਲ ਪਾਉਣ ਦਾ ਨਾਂ ਨਹੀਂ ਲੈ ਰਿਹਾ, ਰੁਕਣ ਦਾ ਨਾਂ ਨਹੀਂ ਲੈ ਰਿਹਾ।
ਜੀ
ਸਿਰਫ ਇੱਥੇ ਹੀ ਨਹੀਂ,
ਹੂੰ
ਕੈਨੇਡਾ ਦੇ ਵਿੱਚ ਵੀ ਖਬਰ ਸੁਣਨ ਨੂੰ ਮਿਲੀ ਹੈ, ਕੈਨੇਡਾ ਦੇ ਓਨਟਾਰੀਓ ਪੁਲਿਸ ਨੇ, ਓਨਟਾਰੀਓ ਦੇ ਵਿੱਚ ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਹੈਗੀ ਆ ਓਨਟਾਰੀਓ ਦੇ ਵਿੱਚ, ਉੱਥੇ ਉਹਨਾਂ ਨੇ ਇੱਕ ਨੌਜਵਾਨ, ਪੰਜਾਬੀ ਨੌਜਵਾਨ ਹੈ, ਬਰੈਂਪਟਨ ਦਾ ਰਹਿਣ ਵਾਲਾ, ਮਨਪ੍ਰੀਤ ਸਿੰਘ, ਟਰੱਕ ਡਰਾਈਵਰ ਹੈ, 52 ਕਿਲੋ ਕੋਕੀਨ ਫੜੀ ਗਈ ਹੈ ਉਹਦੇ ਕੋਲ।
ਜੀ ਹੂੰ ਜੀ ਹੂੰ
4 ਤਰੀਕ ਨੂੰ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਟਰੱਕ ਡਰਾਈਵਰ ਹੈ, ਕੈਨੇਡੀਅਨ ਬਾਰਡਰ ਸਰਵਿਸ ਏਜੰਸੀ ਹੈ, ਉਸ ਨੇ ਇਸ ਨੂੰ 4 ਦਸੰਬਰ ਨੂੰ ਕਾਬੂ ਕਰਕੇ ਤੇ ਗ੍ਰਿਫਤਾਰ ਕੀਤਾ।
ਜੀ ਹੂੰ
ਠੀਕ ਹੈ ਜੀ। ਤੇ ਫਿਰ ਮਾਮਲਾ ਜਿਹੜਾ ਇਸ ਵੇਲੇ ਆ ਕੋਰਟ 'ਚ ਚੱਲਦਾ ਪਿਆ।
ਜੀ
ਉੱਥੇ ਵੀ ਜਿਹੜੇ ਚੀਜ਼ ਲੋਕ ਨੇ ਨਾ, ਜਿਹੜੇ ਆਪਣੇ ਦੇਸ਼ ਦਾ, ਆਪਣੀ ਕੌਮ ਦਾ ਨਾਮ ਬਦਨਾਮ ਕਰਨ 'ਚ ਤੁਲੇ ਹੋਏ ਨੇ ਕੁਝ ਲੋਕ, ਕੁਝ ਲੋਕਾਂ ਨੇ ਕੌਮ ਦੇ ਲਈ, ਦੇਸ਼ ਦੇ ਲਈ ਐਡੇ ਐਡੇ ਵੱਡੇ ਕੰਮ ਕੀਤੇ ਨੇ, ਤੇ ਚੰਦ ਲੋਕ ਉਹੋ ਜਿਹੇ ਵੀ ਹੈਗੇ ਨੇ ਜਿਹੜੇ ਪੂਰੀ ਕੌਮ ਦਾ ਨਾਮ ਬਦਨਾਮ ਕਰਨ 'ਤੇ ਤੁਲੇ ਹੋਏ ਨੇ।
ਹੂੰ ਜੀ ਜੀ। ਕੌਮ ਦਾ ਨਾਮ ਬਦਨਾਮ।
ਹੁਣ ਉਸ ਬੰਦੇ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰਕੇ ਕੋਰਟ ਦੇ ਵਿੱਚ ਮਾਮਲਾ ਚੱਲ ਰਿਹਾ ਹੈਗਾ।
ਸੋ ਜਿਹੜਾ ਇਹ ਨਸ਼ੇ ਦਾ ਦਰਿਆ ਨੇ, ਇਹ ਪੂਰੇ ਦੇ ਪੂਰੇ ਖਾਨਦਾਨ ਨੂੰ, ਪੂਰੇ ਦੇ ਪੂਰੇ ਕੌਮ ਨੂੰ ਬਰਬਾਦ ਕਰ ਦਿੰਦਾ, ਕਿਉਂਕਿ ਨਸ਼ਾ ਚਾਹੇ ਕਿਸੇ ਵੀ ਕਿਸਮ ਦਾ, ਚਾਹੇ ਆਪਾਂ ਜਿੱਦਾਂ ਗੱਲ ਕੀਤੀ ਸੀਗੀ ਵੀ ਪਹਿਲਾਂ ਲੋਕ ਭੁੱਕੀ ਜਾਂ ਡੋਡੇ ਖਾਂਦੇ, ਹੁਣ ਵੀ ਖਾਂਦੇ ਨੇ ਕਈ ਲੋਕ, ਬਹੁਤ ਘੱਟ, ਪਰ ਉਹ ਇੰਨਾ ਖਤਰਨਾਕ ਨਹੀਂ ਜਿੰਨਾ ਅੱਜ ਕੱਲ੍ਹ ਦੇ ਜਿਹੜੇ ਮੈਡੀਕਲ ਨਸ਼ਾ ਜਾਂ ਇਹ ਚਿੱਟੇ ਵਰਗੇ ਨਸ਼ੇ ਨੇ। ਇਹ ਤੇ ਬਿਲਕੁਲ ਹੀ ਜਵਾਨੀ ਬਰਬਾਦ ਕਰ ਦਿੰਦੇ ਨੇ, ਕਿਸੇ ਜੋਗਾ ਨਹੀਂ ਰਹਿੰਦਾ ਬੰਦਾ, ਘਰਾਂ ਦੇ ਘਰ ਜਿਹੜੇ ਨੇ ਬਰਬਾਦ ਹੋ ਜਾਂਦੇ ਨੇ, ਸਭ ਕੁਝ ਵਿਕ ਜਾਂਦਾ, ਕੰਗਾਲੀ ਦੇ ਘਰ ਆ ਜਾਂਦਾ ਜੀ, ਕੰਗਾਲ ਹੋ ਜਾਂਦੇ ਨੇ ਲੋਕ ਔਰ ਪੂਰੇ ਬਰਬਾਦ, ਮਾਂ ਪਿਓ ਪਰੇਸ਼ਾਨ ਹੋ ਜਾਂਦੇ ਨੇ। ਪਰ ਫਿਰ ਵੀ ਮੈਂ ਇਹ ਕਹਾਂਗਾ, ਚਾਹੇ ਕਿਸੇ ਵੀ ਤਰ੍ਹਾਂ ਦਾ ਛੋਟਾ ਨਸ਼ਾ, ਮਾੜਾ ਨਸ਼ਾ ਜੋ ਵੀ ਹੈ, ਉਹ ਮਾੜੇ ਦਾ ਹੁੰਦਾ ਹੀ ਹੈ ਜੀ, ਉਹ ਤਾਂ ਬੁਰਾ ਹੀ ਹੁੰਦਾ ਹੀ ਹੈ।
ਜੀ ਬਿਲਕੁਲ, ਇਹ ਗੱਲ ਤਾਂ ਤੁਹਾਡੀ ਬਿਲਕੁਲ ਸਹੀ ਹੈ ਕਿ ਨਸ਼ਾ ਚਾਹੇ ਕੋਈ ਵੀ ਹੋਵੇ ਇਨਸਾਨ ਲਈ ਮਾੜਾ ਹੀ ਹੈ। ਉੱਥੇ ਹੁਣ ਵਰਿੰਦਰ ਜੀ ਇੱਕ ਗੱਲ ਹੋਰ ਕਰ ਲੈਂਦੇ ਆਪਾਂ, ਸਿਆਸਤ ਦੇ ਨਾਲ ਜੁੜਿਆ ਹੋਇਆ ਮਾਮਲਾ ਵਾ, ਹਮੇਸ਼ਾ ਚਰਚਾ ਦੇ ਵਿੱਚ ਰਹਿੰਦੇ ਨੇ ਉਹ ਆਗੂ, ਅਤੇ ਉਹ ਆਗੂ ਦੇ ਵੱਲੋਂ ਹੁਣ ਇੱਕ ਬਿਆਨ ਜਿਹੜਾ ਦਿੱਤਾ ਗਿਆ ਵਾ, ਅਤੇ ਉਸ ਬਿਆਨ ਦੇ ਕਰਕੇ ਉਹਨਾਂ ਦੀ ਪਾਰਟੀ ਦੇ ਵਿੱਚ ਵੀ ਜਿਹੜੀ ਆ ਤਰਥੱਲੀ ਜਿਹੀ ਮੱਚੀ ਹੋਈ ਆ। ਉਹ ਬਿਆਨ ਕੀ ਹੈ ਅਤੇ ਉਹ ਆਗੂ ਕਿਹੜੇ ਨੇ ਅਤੇ ਉਹਨਾਂ ਦੇ ਬਿਆਨ ਦੇਣ ਤੋਂ ਬਾਅਦ ਹੁਣ ਕੀ ਜਿਹੜਾ ਮਤਲਬ ਘਮਸਾਨ ਜਿਹੜਾ ਉਹਨਾਂ ਦੀ ਪਾਰਟੀ ਦੇ ਵਿੱਚ ਜਾਂ ਸਿਆਸਤ ਦੇ ਵਿੱਚ ਆਇਆ ਹੋਇਆ, ਤੁਸੀਂ ਗੱਲ ਸਮਝ ਗਏ ਹੋਵੋਗੇ। ਮੈਂ ਨਵਜੋਤ ਸਿੰਘ ਸਿੱਧੂ ਦੀ ਗੱਲ ਕਰ ਰਿਹਾ ਵਾਂ, ਅਤੇ ਕੀ ਉਹਨਾਂ ਵੱਲੋਂ ਬਿਆਨ ਦਿੱਤਾ ਗਿਆ?
ਸਿੱਧੂ ਭਾ ਹੋਰੀਂ ਆਏ ਨਾ ਆਏ ਕਿਸੇ ਦਿਨ ਵੀ
ਜੀ,
ਉਹ ਕੋਈ ਨਾ ਕੋਈ ਆਏ ਨਾ ਆਏ ਦਿਨ ਕਿਤੇ ਨਾ ਕਿਤੇ ਨੇ ਕੋਈ ਆਪਣੀ ਇਹੋ ਜਿਹੀ ਸਟੇਟਮੈਂਟ ਦੇ ਦਿੰਦੇ ਨੇ ਜਿਹੜੇ ਅਖਬਾਰਾਂ ਦੇ ਵਿੱਚ, ਚੈਨਲਾਂ ਦੇ ਸੁਰਖੀਆਂ ਬਣ ਜਾਂਦੀਆਂ।
ਜੀ ਸੁਰਖੀਆਂ ਬਣੀਆਂ। ਜੀ ਬਿਲਕੁਲ।
ਅਤੇ ਸਿੱਧੂ ਭਾ ਹੋਰੀਂ ਗੇੜੇ ਮਾਰਨ ਗੇੜੀ ਜੇ 'ਤੇ ਸੀਗੇ, ਜੀਰੇ ਗਏ ਹੋਏ ਸੀਗੇ, ਜੀਰੇ ਪਹੁੰਚੇ ਹੋਏ ਸੀ ਅਤੇ ਉਹ ਮੀਡੀਆ ਵਾਲੇ ਚਾਰ ਭਰਾ, ਪਤਾ ਹੀ ਹੈ, ਉਹਨਾਂ ਕੋਲ ਜਾ ਕੇ ਉਹਨਾਂ ਨੂੰ ਸਵਾਲ ਪੁੱਛ ਲਏ ਤੱਤੇ ਤੱਤੇ।
ਜੀ ਜੀ ਹੂੰ ਹੂੰ
ਸੋ ਉਹਨਾਂ ਨੇ ਪੰਜਾਬ ਦੇ ਮੁੱਦਿਆਂ ਦੇ ਉੱਤੇ ਗੱਲਬਾਤ ਕਰ ਲਈ ਵੀ ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਆ, ਹੁਣ ਬਿਨਾਂ ਨਾਂ ਲਏ ਉਹਨਾਂ ਨੇ ਸੀਐਮ ਸਾਹਿਬ ਨੂੰ ਕਿਹਾ ਕਿ ਇਹ ਤੇ ਇਵੈਂਟ ਮੈਨੇਜਰ ਹੈ ਅਤੇ ਜਿਹੜੇ ਦਿੱਲੀ ਦੇ ਸੀਐਮ ਸਾਹਿਬ ਨੇ ਇਹ ਮਾਫੀਆ ਮੈਨੇਜਰ ਨੇ।
ਜੀ ਜੀ ਜੀ
ਪੰਜਾਬ ਦੇ ਲੋਕਾਂ ਨੂੰ ਪਿਛਲੇ 3 ਦਹਾਕਿਆਂ ਤੋਂ ਵੱਖ-ਵੱਖ ਪਾਰਟੀਆਂ, 100 ਦੇ ਕਰੀਬ ਲੋਕ ਨੇ ਜਿਹੜੇ ਲੁੱਟਦੇ ਪਏ ਨੇ, ਉਹ ਪੰਜਾਬ ਦਾ ਖਜ਼ਾਨਾ ਭਰਨ ਦੀ ਥਾਂ 'ਤੇ ਆਪਣੇ ਖਜ਼ਾਨੇ ਭਰਦੇ ਪਏ ਨੇ।
ਜੀ ਜੀ
ਔਰ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਹਮਦਰਦੀ ਜਤਾਉਂਦੇ ਹੋਏ ਇਮੋਸ਼ਨਲੀ ਉਹਨਾਂ ਨੂੰ ਜਜ਼ਬਾਤ ਜਗਾ ਕੇ ਉਹਨਾਂ ਤੋਂ ਵੋਟਾਂ ਲਈਆਂ ਸੀ, ਪਰ ਕੰਮ ਪੂਰੇ ਨਹੀਂ ਕੀਤੇ।
ਹੂੰ ਜੀ ਜੀ
20,000 ਕਰੋੜ ਰੁਪਏ ਦੀ ਰੇਤ ਮਾਫੀਆ ਦੀ ਮੁੱਦੇ ਦੇ ਉੱਤੇ ਕਿਹਾ ਸੀ ਵੀ ਇਸ ਰੇਤ ਮਾਫੀਆ ਨੂੰ ਠੱਲ੍ਹ ਪਾ ਕੇ 20,000 ਕਰੋੜ ਰੁਪਏ ਜਿਹੜਾ ਪੰਜਾਬ ਦੇ ਖਜ਼ਾਨੇ 'ਚ ਭਰਾਂਗੇ।
ਜੀ
ਉਹ ਕਹਿੰਦੇ ਕਿੱਥੇ ਹੈ, ਕਿੱਥੇ ਗਿਆ ਉਹ 20,000 ਕਰੋੜ ਰੁਪਈਆ?
ਜੀ ਹੂੰ
ਬੀਬੀਆਂ ਦਾ ਜਿਹੜਾ ਉਹ ਸਕੀਮਾਂ ਸੀਗੇ 1000 ਰੁਪਈਆ ਮਹੀਨੇ ਦਾ ਉਹਨਾਂ ਦੇ ਖਾਤੇ 'ਚ ਪਾਉਣਾ, ਕਿੱਥੇ ਗਿਆ?
ਜੀ ਜੀ
ਸੋ ਇਸ ਮੁੱਦੇ 'ਤੇ ਮਤਲਬ ਕਿ ਜਿਹੜਾ ਸਿੱਧੂ ਹੁਰਾਂ ਨੇ ਆਮ ਆਦਮੀ ਪਾਰਟੀ ਨੂੰ ਜਿਹੜਾ ਉਹ ਲੰਮੇ ਹੱਥੀਂ ਲਿਆ।
ਜੀ
ਫਿਰ ਨਾਲ ਹੀ ਇਹ ਵੀ ਕਿਹਾ ਕਿ ਭਾਈ ਪੁੱਛਿਆ ਜਦੋਂ ਕਿ ਭਾਈ ਤੁਹਾਡਾ ਜਿਹੜਾ ਵਤੀਰਾ ਹੈਗਾ ਉਹ ਬੜਾ ਉੱਦਾਂ ਦਾ ਹੁੰਦਾ, ਤਾਂ ਕਹਿੰਦੇ ਮੈਨੂੰ ਦੱਸੋ ਮੈਂ ਕਿਹੜੇ ਵਰਕਰ ਦੇ ਨਾਲ ਮਾੜਾ ਵਤੀਰਾ ਕੀਤਾ? ਮੈਂ ਤਾਂ ਕੀਤਾ ਨਹੀਂ, ਮੈਂ ਤਾਂ ਮੁੱਦਿਆਂ ਦੀ ਗੱਲ ਕਰਦਾ, ਮੇਰੀ ਲੜਾਈ ਤੇ ਵਿਚਾਰਾਂ ਦੀ ਹੈ, ਮੇਰੀ ਤੇ ਕਿਸੇ ਬੰਦੇ ਨਾਲ ਲੜਾਈ ਹੈ ਨਹੀਂ।
ਹੂੰ ਜੀ ਜੀ
ਉਹਦੇ ਨਾਲ ਹੀ ਕਹਿੰਦੇ ਵੀ ਮੈਂ ਹੁਣ ਸਿੱਧੂ ਹੋਰੀ ਕਹਿੰਦੇ ਮੈਂ ਫਿਰ ਲੋਕਾਂ ਦੀ ਆਵਾਜ਼ ਬਣ ਕੇ ਬੁਲੰਦ ਕਰੂੰਗਾ ਮੈਂ, ਲੋਕਾਂ ਦੀ ਬਾਂਹ ਫੜਾਂਗਾ ਮੈਂ, ਲੋਕਾਂ ਦੇ ਮੁੱਦਾ ਚੱਕਾਂਗਾ, ਦੁਬਾਰਾ ਆਵਾਂਗਾ।
ਜੀ।
ਕਿਤੇ ਨਾ ਕਿਤੇ ਉਹਨਾਂ ਨੇ ਸਾਈਨ ਦੇ ਦਿੱਤੇ ਨੇ, ਸਿਗਨਲ ਦੇ ਦਿੱਤੇ ਨੇ ਕਿ ਮੈਂ ਲੋਕਾਂ ਦੀ ਬਾਂਹ ਦੁਬਾਰਾ ਫੜਾਂਗਾ ਤਾਂ ਦੁਬਾਰਾ ਸਰਗਰਮ ਹੋਊਗਾ। ਇਹ ਕਿਤੇ ਨਾ ਕਿਤੇ ਉਹਨਾਂ ਦੇ ਜਿਹੜੇ ਗੱਲਬਾਤ ਦੇ ਵਿੱਚ ਨਜ਼ਰ ਆਇਆ।
ਜੀ। ਦੇਖ ਜੀ।
ਹੁਣ ਮੋਦੀ ਸਰਕਾਰ ਬਾਰੇ ਵੀ ਉਹਨਾਂ ਨੇ ਗੱਲ ਕਰਨ ਨੂੰ ਕਿਹਾ ਕਿ ਭਾਈ ਗੱਠਜੋੜ ਜ਼ਰੂਰੀ ਹੋਣਾ ਚਾਹੀਦਾ ਹੈ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ।
ਹੂੰ
ਜੇ ਗੱਠਜੋੜ ਨਹੀਂ ਹੁੰਦਾ ਤੇ ਸਮਝ ਲਓ ਕਿ ਕੇਂਦਰ ਸਰਕਾਰ ਤੇ ਫਿਰ ਸਿਆਸੀ ਜਿਹੜਾ ਚੀਜ਼ਾਂ ਹੈਗੀਆਂ ਨੇ ਉਹਦੇ ਓਪੋਜੀਸ਼ਨ ਨੂੰ ਖਤਮ ਕਰ ਦੂਗੀ।
ਜੀ। ਬੀਜੇਪੀ ਜੀ। ਜੀ।
ਤੇ ਕਿਤੇ ਨਾ ਕਿਤੇ ਜਿਸ ਢੰਗ ਨਾਲ ਦੱਸਿਆ ਜਾ ਰਿਹਾ ਹੈ ਕਿ ਕਾਂਗਰਸ ਪਾਰਟੀ ਦੇ ਜਿਹੜੇ ਬਹੁਤ ਸਾਰੇ ਵਰਕਰ ਤੇ ਆਗੂ ਨੇ, ਉਹਨਾਂ ਦੇ ਜਿਹੜੇ ਬੜਬੋਲੇਪਨ ਨੂੰ ਪਸੰਦ ਨਹੀਂ ਕਰਕੇ ਉਹਨਾਂ ਨੂੰ ਬਾਹਰ ਦਾ ਰਸਤਾ ਵਿਖਾਉਂਦੇ ਨੇ।
ਜੀ।
ਤੇ ਕਿਤੇ ਨਾ ਕਿਤੇ ਇਹ ਵੀ ਸੁਣਿਆ ਸੀਗਾ, ਮਤਲਬ ਸੁਣਨ ਨੂੰ ਮਿਲਦਾ ਹੁੰਦਾ ਸੀਗਾ ਕਿ ਜੇ ਹੁਣ ਜਿਸ ਢੰਗ ਨਾਲ ਸਿੱਧੂ ਹੋਰਾਂ ਨੇ ਸੀਐਮ ਸਾਹਿਬ ਨੂੰ, ਭਗਵੰਤ ਮਾਨ ਨੂੰ ਤੇ ਕੇਜਰੀਵਾਲ ਹੋਰਾਂ ਨੂੰ ਨਿਸ਼ਾਨੇ ਤੇ ਲਿਆ, ਤੇ ਇਹਦਾ ਮਤਲਬ ਕਿ ਉਹਨਾਂ ਦੀ ਜਿਹੜੀ ਰਲਗੰਢ ਹੈ ਆਮ ਆਦਮੀ ਪਾਰਟੀ ਨਾਲ ਵੀ ਨਹੀਂ ਬੈਠ ਰਹੀ, ਨਾ ਆ ਨਹੀਂ ਰਹੀ, ਨਹੀਂ ਤੇ ਉਹਨਾਂ ਨੇ ਇਹ ਸਟੇਟਮੈਂਟ ਨਹੀਂ ਸੀ ਦੇਣੀ।
ਜੀ। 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 ਬਿਲਕੁਲ ਨਹੀਂ ਦੇਣੀ ਜੀ, ਬਿਲਕੁਲ।
ਦੂਜੇ ਪਾਸੇ ਮੋਦੀ ਹੋਰਾਂ ਨੂੰ ਉਹਨਾਂ ਨੇ ਗੱਲ ਆਖਤੀ ਕਿ ਭਾਈ ਇਹ ਓਪੋਜੀਸ਼ਨ ਮੋਦੀ ਸਰਕਾਰ ਨੇ ਜਿਹੜਾ ਇਹ ਗੱਠਜੋੜ ਹੋਣਾ ਚਾਹੀਦਾ ਪੰਜਾਬ ਦੇ ਵਿੱਚ ਓਪੋਜੀਸ਼ਨ ਦਾ, ਨਹੀਂ ਤੇ ਮੋਦੀ ਸਰਕਾਰ ਨੇ ਦੂਸਰਿਆਂ ਨੂੰ ਵੀ ਜਿਹੜਾ ਚੈਨ ਨਹੀਂ ਬਹਿਣ ਦੇਣਾ ਹੈਗਾ।
ਜੀ। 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 ਕਿਨਾਰੇ ਜੀ। ਜੀ।
ਸੋ ਇਹਦਾ ਮਤਲਬ ਇਹ ਹੈ ਕਿ ਫਿਲਹਾਲ ਜਿਹੜਾ ਉਹਨਾਂ ਦਾ ਵਿਚਾਰ ਆ ਨਾ ਤੇ ਬੀਜੇਪੀ 'ਚ ਜਾਣ ਦਾ, ਨਾ ਆਮ ਆਦਮੀ ਪਾਰਟੀ 'ਚ ਜਾਣ ਦਾ।
ਜਾਣਦਾ ਜੀ।
ਹੁਣ ਕੀ ਕਰਨਗੇ, ਕਿਉਂਕਿ ਵੱਖ-ਵੱਖ ਕਈ ਸਿਆਸੀ ਮਾਹਰ ਇਹੋ ਜਿਹੇ ਨੇ, ਨਹੀਂ ਜੀ ਫਲਾਣੇ ਸਿੱਧੂ ਸਾਹਿਬ ਤੇ ਲਓ ਜੀ ਬੀਜੇਪੀ 'ਚ ਆਏ ਲਓ, ਜਾਂ ਕਈ ਕਹਿੰਦੇ ਲੈ ਹੋ ਸਕਦਾ ਜੀ ਉੱਧਰ ਚਲੇ ਜਾਣ ਜਾਂ ਉੱਧਰ ਚਲੇ ਜਾਣ।
ਜੀ। ਜੀ।
ਕਾਂਗਰਸ ਪਾਰਟੀ ਉਹਨਾਂ ਨੂੰ ਪਸੰਦ ਨਹੀਂ ਕਰ ਰਹੀ।
ਜੀ।
ਬਾਕੀ ਗੱਲ ਇਹ ਹੈ ਕਿ ਸਿੱਧੂ ਹੋਰਾਂ ਦੀ ਜਿਹੜੀ ਸਟੇਟਮੈਂਟ ਹੈ, ਆਏ ਨਾ ਆਏ ਦਿਨ ਜਦੋਂ ਵੀ ਕੋਈ ਨਾ ਕੋਈ ਸਟੇਟਮੈਂਟ ਦਿੰਦੇ ਨੇ ਤੇ ਕਿਤੇ ਨਾ ਕਿਤੇ ਭਸੂੜੀ, ਕਿਤੇ ਨਾ ਕਿਤੇ ਸਿਆਸਤ ਭਖਦੀ ਜ਼ਰੂਰ ਹੈ।
ਜੀ। ਜੀ ਬਿਲਕੁਲ।
ਹੁਣ ਦੇਖਣ ਵਾਲੀ ਗੱਲ ਤੇ ਇਹੀ ਹੈ ਕਿ ਆਏ ਦਿਨ ਹੁਣ ਜਦੋਂ ਹੁਣ ਦਿਨ ਆਉਣੇ ਨੇ, ਲੋਕ ਸਭਾ ਦੀਆਂ ਚੋਣਾਂ ਆਉਣੀਆਂ ਨੇ, ਹੁਣ ਬਹੁਤ ਸਾਰੀਆਂ ਜ਼ਿੰਮੇਵਾਰੀਆਂ।
ਲੋਕ ਸਭਾ ਦੇ ਜੀ।
ਪਹਿਲਾਂ ਤਾਂ ਹੁੰਦਾ ਸੀ ਨਾ ਕਿ ਚੋਣਾਂ ਦੇ ਨੇੜੇ ਸਟਾਰ ਪ੍ਰਚਾਰਕ ਦੇ ਤੌਰ ਤੇ ਸਿੱਧੂ ਹੋਰਾਂ ਨੂੰ ਅੱਗੇ ਜਾਂਦੇ ਹੁੰਦੇ ਸੀ, ਕਿਉਂਕਿ ਉਹ ਹੱਸਣ ਵਾਲਾ ਪ੍ਰੋਗਰਾਮ ਕਪਿਲ ਸ਼ਰਮਾ ਦਾ, ਕਿ ਮੈਨੂੰ ਪਤਾ ਨਹੀਂ ਕੀ ਨਾਮ ਭੁੱਲ ਭੁਲਾ ਗਿਆ, ਆ ਕਪਿਲ ਸ਼ਰਮਾ ਸ਼ੋਅ, ਉਹਦੇ 'ਚ ਵਾਹਵਾ ਹਾਸਾ ਹੁਸਾ ਪਾ ਦਿੰਦੇ ਤੇ ਉਹਨਾਂ ਦਾ ਕੰਮ ਹੁੰਦਾ ਸੀ ਸਿੱਧੂ ਹੋਰਾਂ ਦਾ ਸਿਰਫ ਹੱਸਣਾ।
ਜੀ ਜਾਂਦੇ ਹੁੰਦੇ ਸੀ, ਹਾਂ ਜੀ। ਦੀ ਕਪਿਲ ਸ਼ਰਮਾ ਸ਼ੋਅ, ਹਾਂਜੀ ਹਾਂ। ਹੂੰ। ਜੀ। ਜੀ ਬਿਲਕੁਲ।
ਸਿਰਫ ਸਿੱਧੂ ਹੋਰਾਂ ਨੂੰ ਹੱਸਣ ਦੇ ਪੈਸੇ ਮਿਲਦੇ ਸੀ ਵੀ ਤੁਸੀਂ ਭਾ ਇੱਥੇ ਬਹਿ ਜਾਓ, ਤੁਸੀਂ ਹੱਸੀ ਜਾਓ, ਤੁਹਾਨੂੰ ਪੈਸੇ ਕਪਿਲ ਸ਼ਰਮਾ ਦੇ ਦਿੰਦਾ ਹੁੰਦਾ ਸੀ।
ਜੀ। ਜੀ।
ਤੇ ਹੁਣ ਸਟਾਰ ਪ੍ਰਚਾਰਕ, ਕਿਉਂਕਿ ਪਤਾ ਵੀ ਜੇ ਉੱਥੇ ਵੀ ਕੋਈ ਨਾ ਕੋਈ ਗੱਲ ਬੋਲੀ ਤੇ ਇਹਨਾਂ ਨੇ ਟੇਢੀ ਜਿਹੀ ਗੱਲ ਬੋਲ ਦੇਣੀ ਹੈ।
ਜੀ। ਜੀ।
ਤੇ ਹੁਣ ਜਿਸ ਢੰਗ ਨਾਲ ਦੇਖੋ ਹਾਲੇ ਕਾਂਗਰਸ ਵੱਲੋਂ ਉਹ ਆਪਣੇ ਪ੍ਰਚਾਰਕਾਂ ਦੇ ਅਨਾਉਂਸਮੈਂਟ ਅਜੇ ਉਹ ਹੋਰ ਕਰਨੇ ਨੇ ਵੀ ਕਿੱਥੇ ਕਿੱਥੇ ਕਿਹੜੇ ਸਟਾਰ ਪ੍ਰਚਾਰਕ ਨੇ ਜਾ ਕੇ ਪ੍ਰਚਾਰ ਕਰਨਾ, ਚੋਣਾਂ ਦੇ ਵਿੱਚ ਹਿੱਸਾ ਲੈਣਾ ਚੋਣ ਪ੍ਰਚਾਰ ਦੇ ਵਿੱਚ, ਤੇ ਇਹ ਆਉਣ ਵਾਲਾ ਸਮਾਂ ਦੱਸੂਗਾ।
ਜੀ। ਜੀ।
ਪਰ ਜਿਸ ਢੰਗ ਨਾਲ ਜਿਹੜੇ ਉਹਨਾਂ ਦੇ ਸਾਥੀ, ਹੁਣ ਇਹ ਕਿ ਓਪੋਜੀਸ਼ਨ ਵਾਲੇ ਜਿਹੜੇ ਵਿਰੋਧੀ ਨੇ, ਵਿਰੋਧੀ ਜਿਹੜਾ ਬੰਦਾ ਕਿਸੇ ਆਗੂ ਦੇ ਖਿਲਾਫ ਹੋਵੇ ਤਾਂ ਮੰਨਣ ਵਾਲੀ ਗੱਲ ਹੈ, ਪਰ ਜਦੋਂ ਆਪਣੇ ਹੀ ਬੰਦੇ, ਆਪਣੀ ਪਾਰਟੀ ਆਪਣੇ ਬੰਦੇ ਦੇ ਖਿਲਾਫ ਹੋ ਜੇ ਨਾ, ਉਦੋਂ ਕੰਮ ਥੋੜ੍ਹਾ ਜਿਹਾ ਔਖਾ ਹੋ ਜਾਂਦਾ।
ਜੀ। ਜੀ। ਤਾਂ ਫਿਰ ਕਿੱਧਰ ਗਏ ਜੀ?
ਹੁਣ ਆਉਣ ਵਾਲਾ ਸਮਾਂ ਹੀ ਦੱਸੂਗਾ ਕਿ ਸਿੱਧੂ ਭਾ ਹੋਰਾਂ ਦਾ ਭਵਿੱਖ ਜਿਹੜਾ ਹੈਗਾ, ਉਹ ਸਿਆਸੀ ਭਵਿੱਖ ਹੈ, ਉਹ ਕੀ ਹੈ, ਕਿਉਂਕਿ ਨਿੱਜੀ ਭਵਿੱਖ ਨਾਲ ਤਾਂ ਕਿਸੇ ਨੂੰ ਲੈਣਾ ਦੇਣਾ ਨਹੀਂ ਹੈ, ਸਿਆਸੀ ਭਵਿੱਖ ਦੇ ਨਾਲ ਉਹਨਾਂ ਦਾ ਕੀ ਲੈਣਾ ਦੇਣਾ, ਮਤਲਬ ਕਿ ਲੋਕਾਂ ਦੇ ਨਾਲ ਕਿਸ ਢੰਗ ਨਾਲ ਉਹ ਕਿੱਧਰ ਜਾਂਦੇ ਨੇ, ਕੀ ਕਰਦੇ ਨੇ, ਕੀ ਕਾਂਗਰਸ ਪਾਰਟੀ ਜਿਹੜੀ ਹੈ ਉਹਨਾਂ ਨੂੰ ਕੋਈ ਸੀਟ ਸੂਟ ਦਿੰਦੀ ਹੈ ਕਿ ਭਾ ਤੁਸੀਂ ਇਸ ਹਲਕੇ ਤੋਂ MP ਦੇ ਇਲੈਕਸ਼ਨ 'ਤੇ ਖੜ੍ਹ ਜਾਓ, ਕਿ ਜਾਂ ਕੋਈ ਹੋਰ ਕਿਤੋਂ ਉਹਨਾਂ ਨੂੰ ਚਾਰਜ ਵਗੈਰਾ ਮਿਲਦਾ ਜਾਂ ਕੀ ਹੁੰਦਾ, ਇਹ ਆਉਣ ਵਾਲਾ ਸਮਾਂ ਦੱਸੂਗਾ ਜੀ।
ਸਿਆਸੀ ਭਵਿੱਖ ਕੀ ਹੈ, ਕੀ ਹੈ? ਲੈਣਾ ਦੇਣਾ ਜੀ। ਜੀ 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 ਜੀ। ਸਮਾਂ ਜੀ ਜੀ, ਧੰਨਵਾਦ ਵਰਿੰਦਰ ਜੀ। ਸੋ ਇਹ ਸਨ ਸਾਡੇ ਨਾਲ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਜਿਹੜਾ ਪੰਜਾਬ ਦੇ ਵਿੱਚ ਨਸ਼ਾ ਵਾ, ਉਹ ਨਸ਼ੇ ਦੇ ਜਿਹੜੇ ਤਾਰ ਆ ਉਹ U.P. ਦੇ ਨਾਲ ਤੇ Gujarat ਦੇ ਨਾਲ ਜੁੜਦੇ ਨਜ਼ਰ ਆ ਰਹੇ ਨੇ ਤੇ ਉੱਥੋਂ ਜਿਹੜੀਆਂ ਕਿ ਫਾਰਮਾਸਿਊਟੀਕਲ ਕੰਪਨੀਆਂ ਨੇ ਉਹਨਾਂ ਦੇ ਵਿੱਚੋਂ ਜਿਹੜਾ ਨਸ਼ਾ ਵਾ ਇੱਥੇ ਪੰਜਾਬ ਦੇ ਵਿੱਚ ਸਪਲਾਈ ਹੁੰਦਾ ਤੇ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਇਹ ਖੁਲਾਸਾ ਕੀਤਾ ਗਿਆ ਵਾ ਤੇ ਵੱਡੀ ਜਿਹੜੀ ਖੇਪ ਆ ਨਸ਼ੇ ਦੀ ਫੜੀ ਗਈ ਆ। ਤੇ ਉੱਥੇ ਜੇਕਰ ਆਪਾਂ ਆਮ ਗੱਲ ਕਰ ਲਈਏ ਤਾਂ ਨਸ਼ੇ ਦੇ ਨਾਲ ਆਮ ਲੋਕਾਂ ਦੀ ਜ਼ਿੰਦਗੀ ਕਾਫੀ ਬਰਬਾਦ ਹੋਈ ਆ ਤੇ ਹਾਲੇ ਤੱਕ ਵੀ ਆ ਉਹ ਨੌਜਵਾਨੀ ਦਾ ਇਸ ਤੋਂ ਖਹਿੜਾ ਨਹੀਂ ਛੁੱਟਿਆ ਹੈ। ਜੇ ਉਹਦਾ ਦੇਸੀ ਜਿਹੜੇ ਪਹਿਲਾਂ ਸਮਿਆਂ ਦੇ ਵਿੱਚ ਨਸ਼ੇ ਚੱਲਦੇ ਸੀ ਉਹ ਕਿਤੇ ਨਾ ਕਿਤੇ ਸਿਹਤ ਨੂੰ ਤੋੜ ਤਾਂ ਜ਼ਰੂਰ ਲਾਉਂਦੇ ਸੀ, ਪਰ ਇੱਦਾਂ ਜਾਨਲੇਵਾ ਹਮਲੇ ਜਾਨਲੇਵਾ ਨਹੀਂ ਹੁੰਦੇ ਸਨ। ਪਰ ਜਿਹੜਾ ਅੱਜ ਕੱਲ੍ਹ ਜਿਹੜਾ ਨਸ਼ਾ ਚੱਲ ਰਿਹਾ ਵਾ ਪੰਜਾਬ ਦੇ ਵਿੱਚ ਉਹ ਜਵਾਨੀ ਦੀ ਇੱਕ ਮਤਲਬ ਜਾਨ ਨੂੰ ਜੋਖਿਮ ਦੇ ਵਿੱਚ ਜ਼ਰੂਰ ਪਾ ਰਿਹਾ ਤੇ ਇਸ ਨੂੰ ਠੱਲ ਪੈਣੀ ਚਾਹੀਦੀ ਹੈ, ਪਰ ਹਾਲੇ ਤੱਕ ਠੱਲ ਪੈਂਦੀ ਨਹੀਂ ਦਿਖ ਰਹੀ ਹੈ, ਪਰ ਠੱਲ ਜ਼ਰੂਰ ਪੈਣੀ ਚਾਹੀਦੀ ਹੈ। ਉੱਥੇ ਜੇਕਰ ਗੱਲ ਕਰੀਏ ਸਿਆਸੀ ਆਗੂ ਨਵਜੋਤ ਸਿੰਘ ਸਿੱਧੂ ਦੀ, ਤਾਂ ਉਹਨਾਂ ਦੇ ਵੱਲੋਂ ਜਿੱਥੇ ਗੱਲਬਾਤ ਕੀਤੀ ਗਈ ਹੈ ਕਿ ਨਵਜੋਤ ਸਿੰਘ ਸਿੱਧੂ ਉਹਨਾਂ ਦੇ ਵੱਲੋਂ ਕਈ ਵਾਰ ਅਜਿਹੀ ਗੱਲਬਾਤ ਕਹਿ ਦਿੱਤੀ ਜਾਂਦੀ ਹੈ ਜਿਹਦੇ ਕਰਕੇ ਸਿਆਸਤ ਦੇ ਵਿੱਚ ਜਿਹੜੀ ਉਹ ਚਰਚਾ ਦਾ ਵਿਸ਼ਾ ਬਣ ਜਾਂਦੇ ਨੇ। ਆਪਣੀ ਹੀ ਪਾਰਟੀ ਦੇ ਲਈ ਉਹ ਤਾਂ ਅੱਖਾਂ ਦੀ ਰੜਕ ਬਣੇ ਹੋਏ ਨੇ, ਪਰ ਹੁਣ ਵਿਰੋਧੀ ਪਾਰਟੀਆਂ ਦੇ ਲਈ ਵੀ ਅੱਖਾਂ ਦੀ ਰੜਕ ਬਣੇ ਹੋਏ ਨੇ, ਕਿਉਂਕਿ ਜਿਹੜਾ ਉਹਨਾਂ ਦੇ ਹਾਲ ਹੀ 'ਚ ਜਿਹੜਾ ਇੱਕ ਬਿਆਨ ਦਿੱਤਾ ਗਿਆ ਕਿ ਭਗਵੰਤ ਮਾਨ ਜਿਹੜੇ ਨੇ ਉਹ ਇਵੈਂਟ ਮੈਨੇਜਰ ਨੇ ਅਤੇ ਕੇਜਰੀਵਾਲ ਆ ਜਿਹੜੇ ਉਹ ਮਾਫੀਆ ਦੇ ਤੌਰ ਤੇ ਨੇ, ਤੇ ਇਸ ਬਿਆਨ ਦੇ ਨਾਲ ਹੁਣ ਸਿਆਸਤ ਦੇ ਵਿੱਚ ਜਿਹੜੀ ਤਰਥੱਲੀ ਮੱਚੀ ਹੋਈ ਹੈ ਤੇ ਉਹਨਾਂ ਨੂੰ ਥੋੜ੍ਹਾ ਜਿਹਾ ਆਪਣੇ ਇਸ ਗੱਲਬਾਤ ਕਰਨ ਦਾ ਜਿਹੜਾ ਤਰੀਕਾ ਉਹ ਜ਼ਰੂਰ ਬਦਲਣਾ ਚਾਹੀਦਾ ਵਾ। ਤਾਂ ਹੁਣ ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਨਵੇਂ ਪੱਖ ਦੇ ਮੁੱਦਿਆਂ ਨੂੰ ਲੈ ਕੇ, ਨਵੇਂ ਸਿਆਸਤ ਦੇ ਮੁੱਦਿਆਂ ਨੂੰ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।